ਓਲਡ ਪੈਨਸ਼ਨ ਸਕੀਮ ਲਾਗੂ ਕਰ ਰਹੇ ਹਾਂ। ਇਹਦਾ ਸਿਧਾਂਤਕ ਤੌਰ ਤੇ ਅੱਜ ਕੈਬਨਿਟ ਦੇ ਵਿੱਚ ਫੈਸਲਾ ਹੋ ਗਿਆ।
ਦਾ ਪੈਨਸ਼ਨ ਦਾ ਮਸਲਾ ਉਲਝਿਆ ਹੋਇਆ, ਜਦੋਂ ਇਲੈਕਸ਼ਨ ਦੇ ਦੌਰਾਨ ਇਹ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਬਣਦੀ ਆ, ਅਸੀਂ ਕੈਬਨਿਟ ਦੇ ਵਿੱਚ ਮਤਾ ਪਾ ਕੇ ਤੇ ਵਿਧਾਨ ਸਭਾ ਦੇ ਵਿੱਚ ਆਪਣੇ ਕਾਨੂੰਨ ਬਣਾ ਕੇ ਇਹ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਤੇ ਸਰਕਾਰ ਨੇ ਮਤਾ ਤਾਂ ਪਾਤਾ, ਉਹ ਲਾਗੂ ਨਹੀਂ ਕੀਤਾ, ਤੇ ਉਹਨੂੰ ਕਾਨੂੰਨ ਬਣਾਉਣ ਦਾ ਕੀ ਫਾਇਦਾ ਜੇ ਉਹਨੂੰ ਲਾਗੂ ਹੀ ਨਹੀਂ ਕਰਨਾ। ਐਸ ਵਿਸ਼ਵਾਸ ਦਵਾਇਆ ਵੀ ਹਰ ਦੋ ਮਹੀਨਾ ਬਾਅਦ ਕਰਾਂਗੇ, ਹਰ ਤਿੰਨ ਮਹੀਨਾ ਬਾਅਦ ਕਰਾਂਗੇ, ਪਰ ਕਰਦੇ ਕੁਛ ਨਹੀਂ। ਸਰਕਾਰ ਨੂੰ ਚਾਹੀਦਾ ਜਿਹੜੇ ਰਿਟਾਇਰ ਹੋ ਜਾਂਦੇ ਨੇ ਉਹਨਾਂ ਦਾ ਇੱਕ ਪੈਨਸ਼ਨ ਸਹਾਰਾ, ਇੱਕ ਉਹਨਾਂ ਦਾ ਰੋਟੀ ਰੋਜੀ ਦਾ ਜਰੀਆ ਤੇ ਉਹਨਾਂ ਦਾ ਇੱਜ਼ਤ ਬਣ ਜਾਂਦੀ ਹੈ ਪਰਿਵਾਰ ਦੇ ਵਿੱਚ, ਜਦੋਂ ਉਹਨਾਂ ਨੂੰ ਚਾਰ ਪੈਸੇ ਹਰ ਮਹੀਨੇ ਮਿਲਦੇ ਨੇ। ਇਸ ਕਰਕੇ ਸਾਰੇ ਪੰਜਾਬੀ ਤੇ ਮੁਲਾਜ਼ਮ ਇਹ ਮੰਗ ਕਰਦੇ ਨੇ ਵੀ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰੀ ਜਾਵੇ ਤੇ ਤੁਰੰਤ ਲਾਗੂ ਕਰੀ ਜਾਵੇ।
ਪੰਜਾਬ ਸਰਕਾਰ ਵੱਲੋਂ ਕੁਝ ਸਮਾਂ ਪਹਿਲਾਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਪਰ ਉਹ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਬਾਅਦ ਸਰਕਾਰ ਵੱਲੋਂ ਕੋਈ ਕਦਮ ਹਜੇ ਤੱਕ ਚੁੱਕਿਆ ਨਹੀਂ ਗਿਆ, ਪਰ ਉਹ ਗੱਲਾਂ ਸਿਰਫ ਲਿਖਤਾਂ ਦੇ ਵਿੱਚ ਹੀ ਪਈਆਂ ਨੇ। ਤੁਸੀਂ ਕੀ ਕਹੋਗੇ ਕਿ ਪੁਰਾਣੀ ਪੈਨਸ਼ਨ ਸਕੀਮ ਆ ਜਿਹੜੇ ਇੱਕ ਇੱਕ ਚਾ ਦੋ ਹਜ਼ਾਰ ਚਾਰ ਤੋਂ ਬਾਅਦ ਦੇ ਮੁਲਾਜ਼ਮਾਂ ਨੂੰ ਜਿਹੜੀ ਪੈਨਸ਼ਨ ਹੈ ਉਹ ਹਾਲੇ ਤੱਕ ਨਹੀਂ ਲੱਗੀ, ਅਤੇ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਇਹ ਲੰਬੇ ਸਮੇਂ ਤੋਂ ਜਿਹੜਾ ਪੈਨਸ਼ਨ ਦਾ ਮਸਲਾ ਉਲਝਿਆ ਹੋਇਆ, ਜਦੋਂ ਇਲੈਕਸ਼ਨ ਦੇ ਦੌਰਾਨ ਇਹ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਬਣਦੀ ਆ, ਅਸੀਂ ਕੈਬਨਿਟ ਦੇ ਵਿੱਚ ਮਤਾ ਪਾ ਕੇ ਤੇ ਵਿਧਾਨ ਸਭਾ ਦੇ ਵਿੱਚ ਆਪਣੇ ਕਾਨੂੰਨ ਬਣਾ ਕੇ ਇਹ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ ਤੇ ਮੁਲਾਜ਼ਮਾਂ ਨੂੰ ਕਿਹੜੇ ਪਿਛਲੇ ਪੈਨਸ਼ਨਾਂ ਮਿਲਦੀਆਂ ਤੀਆਂ ਉਸੇ ਤਰ੍ਹਾਂ ਹੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਉਹ ਜਾਰੀ ਕਰ ਦਾਂਗੇ। ਸਰਕਾਰ ਨੇ ਮਤਾ ਤਾਂ ਪਾਤਾ, ਨੋਟੀਫਿਕੇਸ਼ਨ ਨਹੀਂ ਕੀਤਾ ਤੇ ਉਹ ਲਾਗੂ ਨਹੀਂ ਕੀਤਾ, ਤੇ ਉਹਨੂੰ ਕਾਨੂੰਨ ਬਣਾਉਣ ਦਾ ਕੀ ਫਾਇਦਾ ਜੇ ਉਹਨੂੰ ਲਾਗੂ ਹੀ ਨਹੀਂ ਕਰਨਾ। ਇਸ ਕਰਕੇ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਵੀ ਕਿਹੜੀ ਪੁਰਾਣੀ ਪੈਨਸ਼ਨ ਆ ਉਹ ਅਸੀਂ ਬਹਾਲ ਕਰਾਂਗੇ ਤੇ ਉਹਨੂੰ ਲਾਗੂ ਕਰਾਂਗੇ ਤੇ ਮੁਲਾਜ਼ਮਾਂ ਨੂੰ ਉਹਨਾਂ ਦੀ ਬਣਦੀ ਡਿਮਾਂਡ ਉਹ ਤੁਰੰਤ ਦੇਵਾਂਗੇ। ਤੇ ਸਰਕਾਰ ਨੇ ਉਦੋਂ ਬਾਅਦ ਇਹੋ ਜਿਹਾ ਮਸਲਾ ਉਲਝਾਇਆ, ਧਰਨੇ ਮੁਜ਼ਾਹਰੇ ਇੰਨੇ ਸ਼ੁਰੂ ਹੋ ਗਏ, ਹਰ ਇੱਕ ਜਥੇਬੰਦੀਆਂ ਦੇ ਨਾਲ ਵਿਸ਼ਵਾਸ ਦਿਵਾਇਆ ਵੀ ਹਰ ਦੋ ਮਹੀਨਾ ਬਾਅਦ ਕਰਾਂਗੇ, ਹਰ ਤਿੰਨ ਮਹੀਨਿਆਂ ਬਾਅਦ ਕਰਾਂਗੇ, ਪਰ ਕਰਦੇ ਕੁਛ ਨਹੀਂ। ਸਰਕਾਰ ਨੂੰ ਚਾਹੀਦਾ ਜਿਹੜੇ ਰਿਟਾਇਰ ਹੋ ਜਾਂਦੇ ਨੇ ਉਹਨਾਂ ਦਾ ਇੱਕ ਪੈਨਸ਼ਨ ਸਹਾਰਾ, ਇੱਕ ਉਹਨਾਂ ਦਾ ਰੋਟੀ ਰੋਜੀ ਦਾ ਜਰੀਆ ਤੇ ਉਹਨਾਂ ਦਾ ਇੱਜ਼ਤ ਬਣ ਜਾਂਦੀ ਹੈ ਪਰਿਵਾਰ ਦੇ ਵਿੱਚ, ਜਦੋਂ ਉਹਨਾਂ ਨੂੰ ਚਾਰ ਪੈਸੇ ਹਰ ਮਹੀਨੇ ਮਿਲਦੇ ਨੇ। ਇਸ ਕਰਕੇ ਸਾਰੇ ਪੰਜਾਬੀ ਤੇ ਮੁਲਾਜ਼ਮ ਇਹ ਮੰਗ ਕਰਦੇ ਨੇ ਵੀ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰੀ ਜਾਵੇ ਤੇ ਤੁਰੰਤ ਲਾਗੂ ਕਰੀ ਜਾਵੇ ਤੇ ਮੁਲਾਜ਼ਮਾਂ ਨੂੰ ਕਿਹੜਾ ਸੰਘਰਸ਼ ਦੇ ਰਾਹ ਨਾ ਪਾਇਆ ਜਾਵੇ। ਇਸ ਕਰਕੇ ਇਹ ਹੱਕ ਆ ਮੁਲਾਜ਼ਮਾਂ ਦਾ, ਇਹ ਮੰਗ ਆ ਮੁਲਾਜ਼ਮਾਂ ਦੀ, ਇਹ ਮਿਲ ਰਹੀ ਸੀ ਪਿੱਛੇ। ਤੇ ਹੁਣ ਜਦੋਂ ਸਰਕਾਰ ਚਾਰ ਚਾਰ ਅੱਠ ਅੱਠ ਦਸ ਦਸ ਪੈਨਸ਼ਨਾਂ ਐਮ ਐਲ ਏ ਤੇ ਐਮ ਪੀ ਲੈ ਰਹੇ ਨੇ ਤੇ ਮੁਲਾਜ਼ਮਾਂ ਤਾਂ ਅਠਵੰਜਾ ਸਾਲ ਤੱਕ ਸਰਵਿਸ ਕਰਕੇ ਉਹ ਹੱਕ ਨੂੰ ਮੰਗਦੇ ਨੇ ਤੇ ਇੰਨੀ ਰਿਸਕੀ ਜੌਬ ਕਰਕੇ ਉਹ ਹੱਕ ਨੂੰ ਮੰਗ ਰਹੇ ਨੇ। ਇਹ ਤਾਂ ਪੰਜ ਸਾਲ ਲਾ ਕੇ ਕੋਈ ਐਮ ਐਲ ਏ, ਕੋਈ ਐਮ ਪੀ, ਕੋਈ ਰਾਜ ਸਭਾ ਦਾ ਮੈਂਬਰ ਪੰਜ ਸਾਲਾਂ ਬਾਅਦ ਪੈਨਸ਼ਨ ਲੱਗ ਜਾਂਦੀ ਹੈ ਤੇ ਜੇ ਦੋ ਵਾਰੀ ਬਣ ਗਿਆ ਦੋ ਵਾਰੀ ਲੱਗ ਗਈ, ਚਾਰ ਵਾਰੀ ਬਣ ਗਿਆ ਚਾਰ ਵਾਰੀ ਲੱਗ ਗਈ। ਮੁਲਾਜ਼ਮਾਂ ਨੇ ਤਾਂ ਇੱਕੋ ਵਾਰੀ ਉਹ ਲੈਣੀ ਆ ਤੇ ਇਸ ਕਰਕੇ ਵਿਤਕਰਾ ਨਾ ਕਰਿਆ ਜਾਵੇ ਤੇ ਕਿਹੜੇ ਮੁਲਾਜ਼ਮਾਂ ਦੀ ਮੰਗ ਆ ਉਹ ਜਾਇਜ਼ ਮੰਗ ਆ ਤੇ ਹੱਕੀ ਮੰਗ ਆ ਤੇ ਇਹਦੇ ਪਰਿਵਾਰ ਦੇ ਨਾਲ ਜੁੜੀ ਹੋਈ ਮੰਗ ਆ ਤੇ ਇਸ ਕਰਕੇ ਸਰਕਾਰ ਨੂੰ ਇਹ ਤੁਰੰਤ ਲਾਗੂ ਕਰ ਦੇਣੀ ਚਾਹੀਦੀ ਆ ਤੇ ਬਹਾਨੇਬਾਜ਼ੀ ਨਹੀਂ ਕਰਨੀ ਚਾਹੀਦੀ।
ਜਿਹੜੀ ਪੁਰਾਣੀ ਪੈਨਸ਼ਨ ਸਕੀਮ ਆ, ਜੇ ਇਹ ਲਾਗੂ ਹੁੰਦੀ ਆ ਤਾਂ ਸਰਕਾਰ ਨੂੰ ਵਿੱਤੀ ਪਰੇਸ਼ਾਨੀ ਕਿਉਂ ਲੱਗਦੀ ਆ ਕਿ ਉਹਨਾਂ ਨੂੰ ਪੈਸੇ ਦੀ ਘਾਟ ਮਹਿਸੂਸ ਹੁੰਦੀ ਹੈ? ਇਹ ਕਿਉਂ ਮਹਿਸੂਸ ਹੁੰਦੀ ਹੈ?
ਸਰਕਾਰ ਨੂੰ ਇਹ ਲੱਗਦਾ ਵੀ ਵਿਹਲੇ ਬੈਠੇ ਕਰੋੜਾਂ ਰੁਪਈਆ ਇਹਨਾਂ ਨੂੰ ਜਾਂਦਾ ਤੇ ਇਹ ਸਰਕਾਰ ਨੂੰ ਤੇ ਜਿਹੜੇ ਇਹਨਾਂ ਦੇ ਆਈਏਐਸ ਅਫਸਰ ਨੇ ਉਹ ਪੁੱਠੇ ਪਾਸੇ ਰਾਹ ਪਾ ਦਿੰਦੇ ਨੇ ਤੇ ਮੁਲਾਜ਼ਮਾਂ ਨੂੰ ਸੰਘਰਸ਼ ਦੇ ਰਾਹ ਪਾ ਦਿੰਦੇ ਨੇ, ਸਰਕਾਰ ਦੇ ਨਾਲ ਭੀੜ ਕਰਾ ਦਿੰਦੇ ਨੇ ਤੇ ਆਈਏਐਸ ਨੂੰ ਤਾਂ ਸਾਰਾ ਡੀਏ ਵੀ ਦਿੱਤਾ ਤੇ ਹਰੇਕ ਕਿਹੜੀ ਕਿਸ਼ਤ ਆ ਉਹ ਹਰ ਟਾਈਮ ਤੇ ਮਿਲ ਜਾਂਦੀ ਹੈ, ਇਹਨਾਂ ਦੇ ਬਕਾਏ ਵੀ ਮਿਲ ਜਾਂਦੇ ਨੇ ਤੇ ਕਿਹੜੀ ਥੱਲੇ ਵਾਲੀ ਕੈਟਾਗਰੀਆਂ ਨੇ ਉਹ ਸੰਘਰਸ਼ਾਂ ਦੀ ਰਾਹ ਪਈਆਂ ਰਹਿੰਦੀਆਂ ਨੇ ਤੇ ਇਹ ਆਪਦੇ ਹੱਕਾਂ ਲਈ ਜਦੋਜਹਿਦ ਕਰਦੀਆਂ ਰਹਿੰਦੀਆਂ ਨੇ। ਵੀ ਸਰਕਾਰ ਨੂੰ, ਆਈਏਐਸ ਅਫਸਰਾਂ ਨੂੰ ਵੀ ਬੇਨਤੀ ਆ ਤੇ ਕਿਹੜੇ ਸਰਕਾਰ ਨੂੰ ਸਿੱਧੇ ਰਾਹ ਸੁਝਾਅ ਦੇ ਕੇ ਇਹ ਗੱਲ ਨੂੰ ਲਾਗੂ ਕਰਾਉਣ ਤੇ ਕਿਹੜੀ ਪੈਨਸ਼ਨ ਆ ਉਹਨੂੰ ਸਿਸਟਮ ਨੂੰ, ਕਿਉਂ ਤਿੰਨ ਸਾਲ ਤਾਂ ਇਹਨਾਂ ਦੇ ਲੰਘੇ ਗਏ ਸਰਕਾਰ ਦੇ, ਰਹਿ ਗਿਆ ਡੇਢ ਸਾਲ ਦਾ ਸਮਾਂ ਤੇ ਛੇ ਮਹੀਨੇ ਤਾਂ ਪਹਿਲਾਂ ਹੀ ਕੰਮ ਬੰਦ ਹੋ ਜਾਂਦਾ। ਤੇ ਇਸ ਕਰਕੇ ਸਰਕਾਰ ਨੂੰ ਵੀ ਜੇ ਗਾਹਾਂ ਨੂੰ ਮੁਲਾਜ਼ਮਾਂ ਦਾ ਲਾਹਾ ਲੈਣਾ ਤਾਂ ਲਾਜ਼ਮੀ ਤੌਰ ਤੇ ਜੇ ਤੁਸੀਂ ਮੁਲਾਜ਼ਮਾਂ ਕੰਨੀ ਦੇਖੋਗੇ, ਮੁਲਾਜ਼ਮਾਂ ਦੀ ਗੱਲ ਸੁਣੋਗੇ ਤੇ ਮੁਲਾਜ਼ਮ ਵੀ ਤੁਹਾਡੇ ਤੋਂ ਭੱਜਦੇ ਨਹੀਂ, ਤੁਹਾਡੇ ਨਾਲ ਖੜਨਗੇ। ਇਸ ਕਰਕੇ ਸਰਕਾਰ ਨੂੰ ਇਹਨਾਂ ਦਾ ਲਾਹਾ ਲੈ ਲੈਣਾ ਚਾਹੀਦਾ ਤੇ ਇਹ ਗੱਲ ਨੂੰ ਮੰਨ ਕੇ ਤੇ ਫਿਰ ਆਪਾਂ ਇੰਨੇ ਇੰਨੇ ਵਾਅਦੇ ਕਰ ਲੈਂਦੇ ਆ, ਇੰਨੀਆਂ ਇੰਨੀਆਂ ਗੱਲਾਂ ਕਰ ਲੈਂਦੇ ਆ ਤੇ ਉਹਨਾਂ ਦਾ ਫਿਰ ਕੁਛ ਨਹੀਂ ਬਣਨਾ ਉਹਨਾਂ ਗੱਲਾਂ ਦਾ। ਜੇ ਹੁਣ ਲੱਗ
ਤੇ ਜਿਹੜੀ ਇਹ ਪੈਨਸ਼ਨ ਸਕੀਮ ਹੈ ਤੇ ਬਾਕੀ ਰਾਜਾਂ ਦੇ ਵਿੱਚ ਵੀ ਇਹ ਪੈਨਸ਼ਨ ਸਕੀਮ ਦੁਬਾਰਾ ਲਾਗੂ ਕਰ ਦਿੱਤੀ ਗਈ ਸੀ ਤੇ ਉਹਨਾਂ ਵੱਲੋਂ, ਤੇ ਹੁਣ ਜਿਹੜਾ ਇਹ ਸੈਂਟਰ ਦੇ ਸਕੇਲ ਦੁਬਾਰਾ ਲਾਗੂ ਕਰੇ ਹੋਏ ਨੇ ਵੀ ਛੇਵਾਂ ਕਮਿਸ਼ਨ ਆ ਤੇ ਸੱਤਵਾਂ ਕਮਿਸ਼ਨ ਦੇ ਸੈਂਟਰ ਦੇ ਹੁਣ ਭਰਤੀ ਹੁੰਦੀ ਆ, ਇਹਦੇ ਬਾਰੇ ਕੀ ਕਹੋਗੇ?
ਸੈਂਟਰ ਸਰਕਾਰ ਅੱਠਵਾਂ ਪੇ ਕਮਿਸ਼ਨ ਦੇ ਰਹੀ ਆ, ਅਜੇ ਪੰਜਾਬ ਤੋਂ ਛੇਵਾਂ ਹੀ ਦਿੱਤਾ ਗਿਆ ਤੇ ਉਹ ਅੱਠਵਾਂ ਨੂੰ ਲਾਗੂ ਕਰ ਰਹੀ ਹੈ। ਇੱਕ ਸਕੇਲ ਤਾਂ ਪਹਿਲਾਂ ਹੀ ਪਿੱਛੇ ਆ ਪੰਜਾਬ, ਤੇ ਇਸ ਕਰਕੇ ਕਿਹੜੇ ਮੁਲਾਜ਼ਮ ਨੇ।
ਚਲੋ ਇਹ।